ਚੰਗਾ ਭਲਾ ਤੇ ਤੁਹਾਨੂੰ ਪਤਾ ਵਾ ਵੀ ਮੰਮੀ ਦੇ ਵੀ ਸੱਟ ਲੱਗੀ ਸੀ, ਉਹਦੇ ਕੋਲੋਂ ਕੰਮ ਹੁੰਦਾ ਵਾ? ਜੇ ਉਹਦੇ ਕੋਲ ਹੁੰਦਾ ਹੁੰਦਾ ਨਾ ਤੇ ਮੈਨੂੰ ਉਹ ਸੱਦਦੇ ਹੀ ਨਾ, ਤੇ ਨਾ ਮੈਨੂੰ ਜਾਣਾ ਪੈਂਦਾ ਤੇ ਨਾ ਤੁਹਾਡੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਦੋ ਵਾਰੀ ਚੋਰੀ ਅੱਗੇ ਹੋਈ ਆ ਤੇ ਤੁਹਾਡਾ ਹੀ ਕੰਮ ਹੋਇਆ ਵਾ। ਕੁੜੀ ਦਾ ਨਾਂ ਨਾ ਲਾਇਆ ਕਰੋ, ਕੁੜੀ ਨਹੀਂ ਇਹੋ ਜਿਹੇ ਕੰਮ ਕਰਦੀ ਮੇਰੀ। ਮੇਰੇ ਝੁਮਕੇ ਦੇ, ਜਿੱਥੋਂ ਮਰਜ਼ੀ ਦੇ ਕੱਢ ਕੇ, ਤੂੰ ਹੀ ਰੱਖੇ ਨੇ।
ਅਸੀਂ ਕੀ ਗੱਲ ਡਾਕੇ ਮਾਰਦੇ ਰਹੇ ਆ? ਜਦੋਂ ਕੋਈ ਮਾੜੀ ਜੀ ਗੱਲ ਹੁੰਦੀ, ਤੁਸੀਂ ਚੋਰੀ ਕੀਤੀ ਆ, ਚਾਹੇ ਹੁਣ ਤੁਸੀਂ ਉਹਨਾਂ ਦਾ ਨਾਂ ਲਾਉਣ ਡੈ ਪਏ ਆ। ਹਾਂ, ਕੰਮ ਨਾ ਤੁਹਾਡੇ ਵਾਸਤੇ ਚੰਗੇ ਨਹੀਂ ਆ। ਮੈਨੂੰ ਨਹੀਂ ਪਤਾ ਤੁਹਾਡੇ ਝੁਮਕਿਆਂ ਦਾ ਕਿੱਥੇ ਆ ਤੇ ਕਿੱਥੇ ਨਹੀਂ।
ਜਾਣਾ ਕਿੱਥੇ? ਉੱਥੇ ਜਾ ਜਿੱਥੇ ਸਭ ਕੁਝ ਢੋ ਸੁੱਟਿਆ ਵਾ। ਭਰਾ ਤੇਰਾ ਐਵੇਂ ਨਹੀਂ ਘਰ ਬੈਠਾ, ਮੈਂ ਨਾ ਬੈਠੇ ਨੂੰ ਸਭ ਕੁਝ ਮਿਲੀ ਜਾਣ ਡਿਆ ਵਾ। ਹੋਰ ਕੋਈ ਕਿਉਂ ਨਹੀਂ ਬਹਿੰਦਾ ਘਰ ਆਪਣੇ? ਉਹਨੂੰ ਜਾਂਦਾ ਜੀ ਇੱਥੋਂ ਸਾਰੀਆਂ ਚੀਜ਼ਾਂ। ਵੇ ਮੇਰੀ ਗੱਲ ਸੁਣ, ਮੇਰੀਆਂ ਟੁੰਬਾਂ ਕਿੱਥੇ ਖੜੀਆਂ ਈ ਓ? ਮੇਰੇ ਝੁਮਕੇ ਕਿੱਥੇ ਖੜੇ ਨੇ? ਤੁਸੀਂ ਨਖੱਤਿਆ ਕੁਛ ਰਹਿਣ ਵੀ ਦਿੱਤਾ ਮੇਰਾ? ਸਭ ਕੁਝ ਲੈ ਗਏ ਲੁੱਟ ਪੁੱਟ ਕੇ।
ਕਿਹੜੇ ਝੁਮਕੇ?
ਇਹਨੇ ਤੁਹਾਡੇ ਪੈਸੇ ਕਿੱਥੋਂ ਦੇਣੇ ਆ? ਮੇਰੀ ਗੱਲ ਸੁਣੋ, ਝੋਨਾ ਹੀ ਮੈਨੂੰ ਲੱਗਦਾ ਵੇਚ ਆਇਆ ਏ।
ਦੱਸ ਕੀ?
2 ਕਿੱਲੇ ਝੋਨੇ, ਮੇਰੇ ਪੈਸੇ ਤੇ ਦੋ।
ਲੈ ਹੁਣ ਇਹਦੇ ਕੋਲ, ਜਿਹੜਾ ਗੱਲਾਂ ਕਰਨ ਡਿਆ ਇੰਨੀਆਂ।
ਉਹ ਮੈਂ ਕਿੱਥੋਂ ਲੈਣਾ ਵਾ? 60,000 ਝੋਨਾ ਹੁੰਦਾ ਕਿੱਲੇ ਦਾ। ਮੈਨੂੰ 60,000 ਰੁਪਏ ਚਾਹੀਦਾ, ਜਿੱਥੋਂ ਮਰਜ਼ੀ ਦਿਓ। ਮੈਂ ਲੋਕਾਂ ਦੇ ਪੈਸੇ ਦੇਣੇ ਆ।
ਇਹਨੇ ਇਕੱਲੇ ਨੇ ਕਿੱਦਾਂ ਵਢਾ ਲਿਆ? ਲਵਲੀ ਨੇ ਤੇ ਹੱਦ ਕਰ ਦਿੱਤੀ ਆ। ਜਿਹੜਾ ਅਸੀਂ ਸਿਰ ਤੇ ਕਰਜ਼ਾ ਚੜਾਇਆ ਵਾ, ਉਹ ਇੰਨਾ ਕਿੱਥੋਂ ਲਾਹੁਣਾ ਵਾ? ਅਸੀਂ ਤੇ ਸੋਚਿਆ ਸੀ ਕਿ ਚੱਲ ਉਧਰੋਂ ਪੈਸੇ ਆ ਹੀ ਜਾਣੇ ਆ।
ਕਈ ਵਾਰ ਤਾਂ ਮੈਨੂੰ ਲੱਗਦਾ ਵਾ ਵੀ ਹੋਰ ਵੀ ਕਿਸੇ ਦਾ ਕੰਮ ਹੋ ਸਕਦਾ ਵਾ, ਇਹ ਕੋਈ ਪਤਾ ਨਹੀਂ ਹੁੰਦਾ।
ਘਰ ਦੇ ਵਿੱਚ ਤੇ ਤੁਸੀਂ ਤਿੰਨੇ ਰਹਿੰਦੇ ਜੇ ਨਾ, ਜੇ ਦਲਜੀਤ ਹੁਣੀ ਆ ਉਹ ਤੁਹਾਡੇ ਘਰ ਉਦਾਂ ਨਹੀਂ ਆਉਂਦੇ, ਤੇ ਤੁਸੀਂ ਨਾਂ ਕਿਹਦਾ ਲਾਉਣ ਡੇ ਜੇ? ਸਿੱਧੋ ਸਿੱਧੀ ਦੱਸ ਨਾ ਵੀ ਕਿਹਨੂੰ ਕਹਿਣ ਡਈ ਆ ਤੂੰ?